ਦੋ ਜਹਾਨ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਦਾ ਸਦਕਾ ਆਪ ਜੀ ਨੇ ਗੁਰੂ ਕੀ ਬਾਣੀ ਪੜ੍ਹ ਕੇ, ਗੁਰਬਾਣੀ ਸੰਥਿਆ ਰੂਪ ਦੇ ਵਿੱਚ ਪੜ੍ਹ ਕੇ ਲਾਹੇ ਪ੍ਰਾਪਤ ਕੀਤੇ ਹਨ। ਗੁਰੂ ਕੀ ਬਾਣੀ ਦੀ ਸੰਥਿਆ ਕਰਦਿਆਂ ਹੋਇਆਂ ਗੁਰੂ ਕੀ ਬਾਣੀ ਦੇ ਵਿੱਚੋਂ ਤੀਸਰੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਜੋ ਸਿੰਘਾਂ ਦੇ ਹੁਕਮ ਕਰਨ ਅਨੁਸਾਰ ਇਹ ਵਿਚਾਰ ਪ੍ਰਾਰੰਭ ਕੀਤੀ ਹੈ। ਆਓ ਜੀ ਵਿਚਾਰ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਜੀ।
ਸ੍ਰੀ ਰਾਗ ਮਹੱਲਾ ਤੀਜਾ।
ਸ੍ਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਰਾਗਾਂ ਵਿੱਚ ਸ੍ਰੀ ਰਾਗ ਹੈ, ਜੇ ਸੱਚ ਧਰੇ ਪਿਆਰ। ਜੋ ਰਾਗਾਂ ਦੇ ਵਿੱਚੋਂ ਮੇਨ ਰਾਗ ਸਤਿਗੁਰੂ ਜੀ ਨੇ ਆਰੰਭ ਵਾਲਾ ਰਾਗ ਸ੍ਰੀ ਰਾਗ ਅੰਕਿਤ ਕੀਤਾ ਹੈ। ਬਾਣੀ ਦੇ ਵਿੱਚ ਰਾਗਾਂ ਦੀ ਤਰਤੀਬ ਦੇ ਵਿੱਚ ਬਚਨ ਆਉਂਦੇ ਨੇ ਕਿ ਸ੍ਰੀ ਰਾਗ ਮਾਝ ਗੌੜੀ, ਆਸਾ ਸੰਗ ਭਈ ਬਉਰੀ, ਗੂਜਰੀ ਗੰਧਾਰੀ ਤੇ ਬਿਹਾਗੜਾ ਸੁਹਾਇਓ ਹੈ। ਇਹ ਰਾਗਾਂ ਦੀ ਤਰਤੀਬ ਦੇ ਵਿੱਚ ਬਚਨ ਆਏ ਨੇ। ਤੋ ਸਤਿਗੁਰੂ ਜੀ ਨੇ ਇਹ ਸ੍ਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ। ਆਓ ਜੀ ਗੁਰੂ ਕੀ ਪਾਵਨ ਬਾਣੀ ਦੀ ਵਿਚਾਰ ਸਰਵਣ ਕਰੀਏ।
ਮਾਇਆ ਮੋਹ ਮੇਰੈ ਪ੍ਰਭ ਕੀਨਾ।
ਸਤਿਗੁਰੂ ਜੀ ਨੇ ਪਾਵਨ ਬਚਨ ਕੀਤੇ ਨੇ ਕਿ ਗੁਰੂ ਕੇ ਸਿੱਖੋ, ਮਾਇਆ ਦਾ ਮੋਹ ਹੈ ਨਾ, ਇਹ ਸਾਰੇ ਜੀਵਾਂ ਦੇ ਉੱਪਰ ਪ੍ਰਬਲ ਹੈ। ਜਿਵੇਂ ਦੇਵੀ ਦੇਵਤੇ ਨੇ ਉਹ ਵੀ ਮਾਇਆ ਦੇ ਅਧੀਨ ਹਨ। ਜਿਵੇਂ ਆਪ ਜੀ ਨੇ ਪਹਿਲਾਂ ਬਚਨ ਸਰਵਣ ਕੀਤੇ ਕਿ ਛੇ ਜਤੀ ਮਾਇਆ ਕੇ ਬੰਧਾ, ਉਹ ਵੀ ਮਾਇਆ ਦੇ ਬੰਧਨਾਂ ਦੇ ਵਿੱਚ ਹੀ ਬੱਝੇ ਹੋਏ ਨੇ। ਇਸੇ ਹੀ ਤਰ੍ਹਾਂ ਨਵੈ ਨਾਥ ਸੋ ਨਵੈ ਨਾਥ ਸੂਰਜ ਅਰ ਚੰਦਾ, ਨੌ ਨਾਥ ਸੂਰਜ ਚੰਦਰਮਾ ਇਤ ਆਦਿਕ ਇਹ ਸਾਰੇ ਮਾਇਆ ਦੇ ਅਧੀਨ ਹਨ। ਜੇਤੇ ਜੀ ਤੇਤੇ ਡਹਿਕਾਈ, ਜਿੰਨੇ ਜੀਵ ਹਨ ਇਹ ਸਾਰੇ ਜੀਵਾਂ ਨੂੰ ਮਾਇਆ ਨੇ ਭਰਮਾਇਆ ਹੋਇਆ ਹੈ। ਇਥੋਂ ਤੱਕ ਕਿ ਦੇਵੀ ਦੇਵਤੇ ਵੀ ਮਾਇਆ ਦੇ ਅਧੀਨ ਹਨ।
ਆਪੇ ਭਰਮ ਭੁਲਾਏ।
ਆਪੇ ਹੀ ਭਰਮ ਭੁਲੇਖੇ ਦੇ ਵਿੱਚ ਪਾਏ ਹੋਏ ਨੇ ਸਾਰੇ ਹੀ ਜੀਵ।
ਮਨ ਮੁਖ ਕਰਮ ਕਰਹਿ ਨਹੀਂ ਬੁਝਹਿ।
ਹਾਂਜੀ, ਮਾਇਆ ਦਾ ਮੋਹ ਜ਼ਿਆਦਾਤਰ ਕਿਹਨਾਂ ਨੂੰ ਵਿਆਪਦਾ ਹੈ? ਮਨਮੁਖਾਂ ਜੀਵਾਂ ਨੂੰ, ਮਨਮੁਖ ਜੀਵਾਂ ਨੂੰ, ਜਿਹੜੇ ਮਨ ਦੇ ਮਰਜ਼ ਮਗਰ ਲੱਗ ਕੇ ਮਨ ਦੀ ਮਰਜ਼ੀ ਦੇ ਅਨੁਸਾਰ ਕਰਮ ਕਰਦੇ ਨੇ ਨਾ। ਮਨਮੁਖ ਕਰਮ ਕਰਹਿ ਨਹੀਂ ਬੂਝਹਿ, ਮਨਮੁਖ ਕਰਮ ਕਰਦੇ ਨੇ, ਇਥੋਂ ਤੱਕ ਕਿ ਕਈ ਵਾਰ ਧਰਮ ਦੇ ਕਰਮ ਵੀ ਵਡਿਆਈ ਕਰਾਉਣ ਵਾਸਤੇ ਧਰਮ ਦੇ ਕਰਮ ਵੀ ਕਰਨ ਲੱਗ ਪੈਂਦੇ ਨੇ। ਮਨਮੁਖ ਜੀਵ ਹੈ ਮਨਮੁਖ, ਪਰ ਧਰਮ ਦੇ ਕਰਮ ਕਰਦੇ ਨੇ। ਧਰਮ ਦੇ ਕਰਮ ਕਰਦਿਆਂ ਹੋਇਆਂ ਉਹਨਾਂ ਦੀ ਕੈਸੀ ਹਾਲਤ ਹੈ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤੇ ਨੇ ਆਪਣੀ ਪਾਵਨ ਬਾਣੀ ਦੇ ਵਿੱਚ, ਬਚਨ ਨੇ ਆਸਾ ਜੀ ਦੀ ਵਾਰ ਦੇ ਵਿੱਚ ਕਿ ਮਨਮੁਖ ਜੀਵ ਆ ਨਾ ਜਿਹੜੇ, ਉਹ ਧਨ ਦੌਲਤ ਬਹੁਤਾ ਹੋਣ ਕਰਕੇ ਦਾਨ ਕਰਦੇ ਨੇ, ਤੇ ਦਾਨ ਕਰਕੇ ਫੇਰ ਉਹਨਾਂ ਦੇ ਬਾਰੇ ਸਤਿਗੁਰੂ ਜੀ ਨੇ ਬਚਨ ਕੀਤੇ ਕਿ ਦੇ ਦੇ ਮੰਗਹਿ ਸਹਸਾ ਗੁਣਾ, ਦਾਨ ਦੇ ਦੇ ਕੇ ਹਜ਼ਾਰਾਂ ਗੁਣਾ ਹੋਰ ਮੰਗਦੇ ਨੇ ਕਿ ਪ੍ਰਮਾਤਮਾ ਸਾਨੂੰ ਧਨ ਪਦਾਰਥ ਹੋਰ ਬਹੁਤਾ ਜ਼ਿਆਦਾ ਦੇ, ਦੇ ਦੇ ਮੰਗਹਿ ਸਹਸਾ ਗੁਣਾ। ਫੇਰ ਕਹਿੰਦੇ ਨੇ ਸੋਭ ਕਰੈ ਸੰਸਾਰ, ਦੁਨੀਆ ਦੇ ਜਗਤ ਦੇ ਜੀਵ ਸਾਡੀ ਸੋਭਾ ਕਰਨ, ਸਾਡੀ ਜੈ ਜੈਕਾਰ ਹੋਵੇ ਜਗਤ ਦੇ ਉੱਪਰ। ਤੇ ਇਹ ਮਾਇਆ ਦੇ ਅਧੀਨ ਹੀ ਸਭ ਕੁਝ ਕਰਦੇ ਨੇ। ਦਾਨ ਪੁੰਨ ਕੀਤਾ, ਚਲੋ ਕਰਮ ਚੰਗੇ ਸਨ ਤੇ ਇਸ ਕਰਕੇ ਦਾਨ ਪੁੰਨ ਕਰਨ ਦੀ ਵਿਚਾਰ ਆ ਗਈ, ਪਰ ਹੰਕਾਰ ਦੇ ਨਾਲ ਬਹੁਤੇ ਜ਼ਿਆਦੇ ਭਰੇ ਹੁੰਦੇ ਹਨ। ਹੰਕਾਰ ਜਿਵੇਂ ਸਤਿਗੁਰੂ ਜੀ ਨੇ ਬਚਨ ਕੀਤੇ ਨੇ ਕਿ ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਤੀਰਥ ਯਾਤਰਾ ਕਰਕੇ, ਵਰਤ ਕਰਕੇ, ਧਰਮ ਦੇ ਕਰਮ ਕਰਕੇ, ਦਾਨ ਕਰਕੇ, ਪੁੰਨ ਕਰਕੇ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਮਨ ਦੇ ਵਿੱਚ ਜਿਹੜੇ ਹੰਕਾਰ ਕਰਦੇ ਨੇ, ਨਾਨਕ ਨਿਹਫਲ ਜਾਤ ਤੇ, ਉਹਨਾਂ ਦੇ ਬਾਰੇ ਸਤਿਗੁਰੂ ਜੀ ਨੇ ਬਚਨ ਕੀਤੇ ਕਿ ਉਹਨਾਂ ਦਾ ਸਭ ਕੁਝ ਕੀਤਾ ਹੋਇਆ ਨਿਸਫਲ ਚਲਾ ਜਾਂਦਾ ਹੈ, ਕਿਸੇ ਕੰਮ ਨਹੀਂ। ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸਨਾਨ, ਜਿਵੇਂ ਹਾਥੀ ਇਸ਼ਨਾਨ ਕਰੇ ਤੇ ਫਿਰ ਸਿਰ ਦੇ ਵਿੱਚ ਖੇਹ ਪਾ ਲੈਂਦਾ, ਇਸੇ ਹੀ ਤਰ੍ਹਾਂ ਐਸੀ ਹਾਲਤ ਹੈ ਜਿਹੜੇ ਪੁੰਨ ਦਾਨ, ਤੀਰਥ ਯਾਤਰਾ, ਵਰਤ ਨੇਮ ਜੋ ਯਾਮ ਨੇਮ ਜਾਮ ਕਰਕੇ, ਤਪ ਸਾਧਨ ਕਰਕੇ, ਜੋ ਹਠ ਯੋਗ ਕਰਕੇ, ਪ੍ਰਾਣਾ ਯੋਗ ਕਰਕੇ, ਜੋ ਇਤ ਆਦਿਕ ਐਸੇ ਜਿਹੜੇ ਕਰਮ ਨੇ, ਕਰਮ ਕਰਕੇ ਤੇ ਉਹ ਇਤ ਆਦਿਕ ਕਰਮ ਕਰਕੇ ਤੇ ਫਿਰ ਹੰਕਾਰ ਕਰਦੇ ਨੇ ਹਿਰਦੇ ਦੇ ਵਿੱਚ। ਹੰਕਾਰ ਕਰਨ ਦੇ ਨਾਲ ਜੋ ਉਹਨਾਂ ਨੂੰ ਫਿਰ ਕੁਝ ਵੀ ਨਹੀਂ ਪ੍ਰਾਪਤ ਹੁੰਦਾ, ਮਨਮੁਖ ਕਰਮ ਕਰਦੇ ਹਨ।
ਬਿਰਥਾ ਜਨਮ ਗਵਾਏ।
ਹਾਂਜੀ, ਜੋ ਕੁਝ ਕੀਤਾ ਉਹਨਾਂ ਦਾ ਵਿਅਰਥ ਚਲਾ ਗਿਆ ਤੇ ਇੱਥੋਂ ਤੱਕ ਜਨਮ ਵੀ ਵਿਅਰਥ ਚਲਾ ਜਾਂਦਾ। ਹੰਕਾਰ ਦੇ ਵਿੱਚ ਹੋਰ ਬਹੁਤੇ ਜ਼ਿਆਦੇ ਭਰ ਜਾਂਦੇ ਨੇ, ਨਿਮਰਤਾ ਨਹੀਂ ਰੱਖਦੇ ਹਿਰਦੇ ਦੇ ਵਿੱਚ। ਕਿਉਂ? ਕਿਉਂਕਿ ਕੱਲਾ ਪੁੰਨ ਹੀ ਕਰਦੇ ਨੇ, ਕੱਲਾ ਦਾਨ ਹੀ ਕਰਦੇ ਨੇ, ਫਿਰ ਦੁਨੀਆ ਦੇ ਕੋਲੋਂ ਸੋਭਾ ਕਰਾਉਣਾ ਚਾਹੁੰਦੇ ਹਨ। ਪੁੰਨ ਤਾਂ ਸੰਸਾਰਕ ਪੱਖ ਤੋਂ ਪੁੰਨ ਤਾਂ ਮਲਕ ਭਾਗੋ ਵੀ ਬਹੁਤ ਜ਼ਿਆਦਾ ਕਰਦਾ ਸੀ, ਪਰ ਹੰਕਾਰੀ ਸੀ ਬਹੁਤਾ ਜ਼ਿਆਦਾ। ਹੰਕਾਰੀ ਹੋਣ ਕਰਕੇ ਤੇ ਉਹ ਪਰਮਾਤਮਾ ਦੀ ਭਗਤੀ ਨਹੀਂ ਸੀ ਕਰਦਾ। ਜੋ ਪੁੰਨ ਕੀਤਾ ਤੇ ਸਗੋਂ ਹੋਰ ਜ਼ਿਆਦਾ, ਜੋ ਜਿਵੇਂ ਸਤਿਗੁਰੂ ਜੀ ਨੇ ਬਚਨ ਕੀਤੇ ਨੇ ਕਿ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਾਤਿਆ ਦੋਏ ਪਾ ਚੜੀਅਸ ਹੋਰ, ਬਾਹਰ ਧੋਤੀ ਤੂੰਬੜੀ ਅੰਦਰ ਵਿਸ ਨਿਕੋਰ, ਸਾਜ ਸਾਧ ਭਲੇ ਅਨ ਨਾਤਿਆਂ ਚੋਰ ਸੇ ਚੋਰਾ ਚੋਰ। ਐਸੀ ਹਾਲਤ ਹੁੰਦੀ ਹੈ। ਉੱਪਰ ਵਾਲੀ ਪੰਕਤੀ ਦੇ ਜੋ ਅਰਥ ਫੇਰ ਜੋ ਸਤਿਗੁਰੂ ਜੀ ਨੇ ਜਿਵੇਂ ਬਚਨ ਕੀਤੇ ਨੇ ਕਿ ਮਾਇਆ ਮੋਹ ਮੇਰਾ ਪ੍ਰਭ ਕੀਨਾ, ਮੇਰੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਨੇ ਮਾਇਆ ਦਾ ਮੋਹ ਜੀਵਾਂ ਦੇ ਅੰਦਰ ਪੈਦਾ ਕੀਤਾ ਹੈ। ਜਿਵੇਂ ਸਤਿਗੁਰੂ ਜੀ ਨੇ ਬਚਨ ਕੀਤੇ ਕਿ ਇਸ ਦੇਹੀ ਅੰਤਰ ਪੰਚ ਚੋਰ ਵਸਹਿ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟਹਿ ਮਨਮੁਖ ਨਹੀਂ ਬੂਝਹਿ ਕੋਇ ਨਾ ਸੁਣੈ ਪੁਕਾਰਾ। ਅੰਮ੍ਰਿਤ ਰੂਪ ਜਿਹੜੇ ਸੋਹਣੇ ਗੁਣ ਨੇ ਨਾ, ਉਹਨਾਂ ਨੂੰ ਕਾਮ ਕ੍ਰੋਧ ਆਦਿਕ ਵਿਕਾਰ ਲੁੱਟ ਲੈਂਦੇ ਨੇ। ਮਾਇਆ ਦਾ ਮਾਇਆ ਦੇ ਮੋਹ ਦੇ ਵਿੱਚ ਪੈ ਕੇ ਜੀਵ ਪਰਮਾਤਮਾ ਨੂੰ ਭੁਲਾ ਬੈਠਦਾ ਹੈ। ਪਰ ਮਾਇਆ ਦਾ ਮੋਹ ਹੈ ਨਾ ਜਿਹੜਾ, ਇਹ ਪਰਮਾਤਮਾ ਦੇ ਭਗਤ ਜਨਾਂ ਨੂੰ ਨਹੀਂ ਵਿਆਪਦਾ। ਜਿਵੇਂ ਸਤਿਗੁਰੂ ਜੀ ਨੇ ਪਾਵਨ ਬਾਣੀ ਦੇ ਵਿੱਚ ਭਾਈ ਜੋ ਭਗਤ ਕਬੀਰ ਜੀ ਦੇ ਦੁਆਰਾ ਬਚਨ ਕੀਤੇ ਨੇ, ਭਗਤ ਕਬੀਰ ਜੀ ਕਹਿੰਦੇ, ਕਬੀਰ ਆਈ ਮੁਝਹਿ ਪਹਿ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ। ਮਾਇਆ ਮੇਰੇ ਕੋਲ ਵੀ ਬੜੀ ਵਾਰ ਆਈ ਸੀ। ਆਈ ਮੁਝਹਿ ਪਹਿ ਅਨਕ ਕਰੇ ਕਰ ਭੇਸ, ਅਨੇਕਾਂ ਭੇਖ ਕਰ ਕਰਕੇ ਮਾਇਆ ਆਈ, ਪਰ ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ। ਅਸੀਂ ਸਤਿਗੁਰੂ ਜੀ ਦੇ ਰੱਖੇ ਹੋਏ ਰਹਿ ਗਏ। ਕਹਿਣ ਤੋਂ ਭਾਵ ਕਿ ਸਤਿਗੁਰੂ ਜੀ ਨੇ, ਵੱਡੇ ਸਤਿਗੁਰੂ ਜੀ ਨੇ ਸਾਡੀ ਰੱਖਿਆ ਕੀਤੀ ਤੇ ਇਸ ਕਰਕੇ ਅਸੀਂ ਬਚ ਗਏ ਹਾਂ ਮਾਇਆ ਤੋਂ। ਉਨ ਕੀਨੋ ਆਦੇਸ, ਮਾਇਆ ਨੇ ਸਾਨੂੰ ਸੁਚੇਤ ਕਰ ਦਿੱਤਾ, ਸਾਨੂੰ ਉਪਦੇਸ਼ ਹੀ ਦਿੱਤਾ। ਮਾਨੋ ਮਾਇਆ ਨੇ ਅੱਗੇ ਇੱਕ ਵਾਰ ਮਾਇਆ ਨੇ ਹਮਲਾ ਕੀਤਾ ਤੇ ਦੂਜੀ ਵਾਰ ਫਿਰ ਅਸੀਂ ਸੁਚੇਤ ਹੋ ਗਏ, ਸਾਵਧਾਨ ਹੋ ਗਏ। ਫਿਰ ਇਸੇ ਹੀ ਤਰ੍ਹਾਂ ਭਗਤ ਕਬੀਰ ਜੀ ਨੇ ਬਚਨ ਕੀਤੇ ਨੇ ਕਿ ਮਾਇਆ ਜਦੋਂ ਭਗਤ ਕਬੀਰ ਜੀ ਦੇ ਕੋਲ ਸ਼ਾਹੂਕਾਰਨੀ ਦਾ ਰੂਪ ਧਾਰ ਕੇ ਆ ਗਈ, ਰਾਣੀ ਦਾ ਰੂਪ ਧਾਰ ਕੇ ਆ ਗਈ, ਤੇ ਮਾਇਆ ਨੇ ਆਪਣੇ ਹਾਵ ਭਾਵ ਦਿਖਾਏ, ਇਸਤਰੀਆਂ ਵਾਲੇ ਹਾਵ ਭਾਵ ਦਿਖਾਏ ਮਾਇਆ ਨੇ। ਮਾਇਆ ਕਹਿਣ ਲੱਗੀ ਕਿ ਕਬੀਰ ਜੀ, ਮੈਂ ਤੁਹਾਡੇ ਪਾਸੋਂ ਖੇਸ ਬਣਵਾਉਣਾ ਹੈ ਤੇ ਖੇਸ ਮੇਰਾ ਬਣਾ ਦਿਓ। ਖੇਸ ਬਹੁਤ ਜ਼ਿਆਦਾ ਸੁੰਦਰ ਬਰੀਕ ਧਾਗੇ ਵਾਲਾ ਹੋਣਾ ਚਾਹੀਦਾ ਹੈ, ਤੋ ਫੇਰ ਮੈਂ ਤੁਹਾਨੂੰ ਮਾਇਆ ਬਹੁਤ ਜ਼ਿਆਦਾ ਦੇਵਾਂਗੀ।
ਜਦੋਂ ਹਾਵ ਭਾਵ ਦਿਖਾਏ, ਸੁੰਦਰਤਾ ਦਾ ਜਲਵਾ ਦਿਖਾਇਆ, ਤਾਂ ਭਗਤ ਕਬੀਰ ਜੀ ਪਛਾਣ ਗਏ ਕਿ ਇਹ ਤਾਂ ਮਾਇਆ ਇਸਤਰੀ ਦਾ ਰੂਪ ਧਾਰ ਕੇ ਆਈ ਹੈ। ਭਗਤ ਕਬੀਰ ਜੀ ਨੇ ਜਦੋਂ ਹਾਵ ਭਾਵ ਮਾਇਆ ਦੇ ਦੇਖੇ, ਸੋਚਿਆ ਕਿ ਮਾਇਆ ਸਾਨੂੰ ਛਲਣ ਵਾਸਤੇ ਆਈ ਹੈ। ਭਗਤ ਕਬੀਰ ਜੀ ਨੇ ਆਪਣੇ ਪੁੱਤਰ ਕਮਾਲੇ ਨੂੰ ਆਵਾਜ਼ ਮਾਰੀ, ਕਹਿੰਦੇ ਕਮਾਲਿਆ ਲਿਆ ਛੁਰੀ। ਛੁਰੀ ਲਿਆਂਦੀ ਕਮਾਲੇ ਨੇ, ਮਾਇਆ ਦਾ ਨੱਕ ਵੀ ਕੱਟ ਦਿੱਤਾ ਤੇ ਕੰਨ ਵੀ ਕੱਟ ਦਿੱਤੇ। ਭਗਤ ਕਬੀਰ ਜੀ ਦੇ ਬਾਣੀ ਦੇ ਵਿੱਚ ਬਚਨ ਨੇ, ਨਾਕਹੁ ਕਾਟੀ ਕਾਨਹੁ ਕਾਟੀ ਕਾਟ ਕੂਟ ਕੈ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਤਿੰਨਾਂ ਲੋਕਾਂ ਨੂੰ ਪਿਆਰੀ ਲੱਗਣ ਵਾਲੀ ਹੈ ਇਹ ਮਾਇਆ, ਪਰ ਸੰਤ ਜਨਾਂ ਦੀ ਵੈਰਨ ਹੈ। ਇਸ ਕਰਕੇ ਸੰਤ ਜਨ ਮਾਇਆ ਨੂੰ ਨੇੜੇ ਨਹੀਂ ਢੁਕਣ ਦਿੰਦੇ। ਪਰਮਾਤਮਾ ਪੂਰੇ ਸਤਿਗੁਰੂ ਜੀ ਜਦੋਂ ਉਹਨਾਂ ਦੀ ਰੱਖਿਆ ਕਰਨ ਤੇ ਉਸ ਸਮੇਂ ਉਹ ਜਾਣ ਜਾਂਦੇ ਨੇ ਕਿ ਇਹ ਮਾਇਆ ਸਾਨੂੰ ਛਲਣ ਵਾਸਤੇ ਆਈ, ਕਿਉਂਕਿ ਭਗਤੀ ਦੇ ਵਿੱਚ ਉਹਨਾਂ ਦਾ ਮਨ ਭਿੱਜਿਆ ਹੁੰਦਾ ਹੈ, ਮਾਇਆ ਨੂੰ ਨੇੜੇ ਨਹੀਂ ਫਟਕਣ ਦਿੰਦੇ। ਇਸ ਪ੍ਰਕਾਰ ਸਤਿਗੁਰੂ ਜੀ ਨੇ ਬਚਨ ਕੀਤੇ ਨੇ ਕਿ ਮਾਇਆ ਦਾ ਮੋਹ ਤਾਂ ਪਰਮਾਤਮਾ ਵਾਹਿਗੁਰੂ ਜੀ ਨੇ ਕੀਤਾ ਹੈ, ਆਪੇ ਹੀ ਜੀਵਾਂ ਨੂੰ ਭਰਮ ਦੇ ਵਿੱਚ ਭੁਲਾਇਆ ਹੋਇਆ। ਭਰਮ ਦੇ ਵਿੱਚ ਕੌਣ ਭੁੱਲੇ ਹੋਏ ਨੇ?
ਮਨਮੁਖ ਕਰਮ ਕਰਹਿ ਨਹੀਂ ਬੂਝੈ।
ਜਿਹੜੇ ਪਰਮਾਤਮਾ, ਜਿਹੜੇ ਮਨਮੁਖ ਜੀਵ ਅਨੇਕਾਂ ਤਰ੍ਹਾਂ ਕਰਮ ਕਰਦੇ ਨੇ ਅਤੇ ਗੁਰੂ ਕੇ ਉਪਦੇਸ਼ ਨੂੰ ਬੁੱਝਦੇ ਨਹੀਂ, ਸਮਝਦੇ ਨਹੀਂ ਹਨ, ਉਹਨਾਂ ਦੀ ਹਾਲਤ ਫਿਰ ਕੀ ਹੁੰਦੀ ਹੈ?
ਬਿਰਥਾ ਜਨਮ ਗਵਾਏ।
ਉਹਨਾਂ ਦਾ ਜਨਮ ਵਿਅਰਥ ਗਵਾ ਗਵਾ ਜੋ ਖਤਮ ਹੋ ਜਾਂਦਾ ਹੈ, ਉਹਨਾਂ ਦਾ ਜਨਮ ਵਿਅਰਥ ਚਲਾ ਜਾਂਦਾ ਹੈ ਮਾਇਆ ਦੇ ਮੋਹ ਦੇ ਵਿੱਚ ਲੱਗ ਕੇ।
ਗੁਰ ਬਾਣੀ ਇਸ ਜਗ ਮਹਿ ਚਾਨਣ।
ਗੁਰੂ ਕੇ ਸਿੱਖੋ, ਗੁਰਬਾਣੀ ਇਸ ਜਗਤ ਦੇ ਵਿੱਚ ਚਾਨਣ ਹੈ। ਗੁਰਬਾਣੀ ਹੀ ਜੀਵ ਨੂੰ ਗਿਆਨ ਦੇ ਕੇ ਅਤੇ ਜਗਤ ਤੋਂ ਉਧਾਰ ਸਕਦੀ ਹੈ। ਗੁਰਬਾਣੀ ਪੜ੍ਹਨ ਦੇ ਨਾਲ, ਗੁਰਬਾਣੀ ਦੇ ਉਪਦੇਸ਼ ਨੂੰ ਧਾਰਨ ਕਰਨ ਦੇ ਨਾਲ ਹੀ ਜੀਵ ਦਾ ਉਧਾਰ ਹੋ ਸਕਦਾ ਹੈ। ਜਗਤ ਦੇ ਵਿੱਚ ਚਾਨਣ ਹੈ। ਜੇ ਸੌ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਘੋਰ ਘੁੱਪ ਹਨੇਰਾ ਹੈ।
ਕਰਮ ਵਸੈ ਮਨ ਆਏ।
ਪਰ ਚੰਗੇ ਕਰਮ ਹੋਣ ਤਾਂ ਜੋ ਬਾਣੀ ਹਿਰਦੇ ਦੇ ਵਿੱਚ ਵਸਦੀ ਹੈ, ਚੰਗੇ ਕਰਮਾਂ ਦੇ ਨਾਲ ਗੁਰਬਾਣੀ ਹਿਰਦੇ ਦੇ ਵਿੱਚ ਵਸਦੀ ਹੈ। ਇਸ ਕਰਕੇ ਸਤਿਗੁਰੂ ਜੀ ਦੇ ਅੱਗੇ ਤਰਲਾ ਲੈਂਦੇ ਰਹਿਣਾ ਚਾਹੀਦਾ ਹੈ ਕਿ ਸਤਿਗੁਰੂ ਜੀ ਉਹ ਕਿਰਪਾ ਕਰੋ, ਆਪ ਜੀ ਦੀ ਪਾਵਨ ਪਵਿੱਤਰ ਬਾਣੀ, ਆਪ ਜੀ ਦੀ ਅੰਮ੍ਰਿਤ ਬਾਣੀ ਹਿਰਦੇ ਦੇ ਵਿੱਚ ਵਸ ਜਾਵੇ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਇਹ ਆਪ ਜੀ ਦੀ ਗੁਰਬਾਣੀ ਤਾਂ ਮਨ ਵਸ ਮਨ ਦੇ ਵਿੱਚ ਵਸ ਸਕਦੀ ਹੈ। ਕਰਮ ਕਰਮ ਵਸੈ ਮਨ ਆਏ, ਚੰਗੇ ਕਰਮਾਂ ਦੇ ਨਾਲ ਤੇ ਕਰਮ ਬਖਸ਼ਿਸ਼ ਦੇ ਨਾਲ। ਕਰਮ ਤੋਂ ਭਾਵ ਬਖਸ਼ਿਸ਼ ਵੀ ਹੈ। ਫਾਰਸੀ ਦਾ ਸ਼ਬਦ ਕਹਿੰਦੇ ਗੁਰੂ ਕੀ ਬਖਸ਼ਿਸ਼ ਹੋਵੇ ਤਾਂ ਮਨ ਦੇ ਵਿੱਚ ਆ ਕੇ ਬਾਣੀ ਵਸਦੀ ਹੈ।
ਮਨ ਰੇ ਨਾਮ ਜਪਹੁ ਸੁਖ ਹੋਏ।
ਹੇ ਮੇਰੇ ਮਨਾ, ਗੁਰੂ ਕੇ ਸਿੱਖਾ, ਮਨ ਕਰਕੇ ਨਾਮ ਜਪ ਤਾਂ ਸੁਖ ਪ੍ਰਾਪਤ ਹੋਵੇਗਾ। ਮਨ ਬਾਣੀ ਸਰੀਰ ਕਰਕੇ ਨਾਮ ਜਪ, ਭਗਤੀ ਕਰ ਪ੍ਰਮਾਤਮਾ ਦੀ, ਅੰਦਰੋਂ ਹਿਰਦੇ ਦੇ ਪ੍ਰੇਮ ਦੇ ਸਹਿਤ ਤਰਲਾ ਲੈ, ਅਰਦਾਸ ਕਰ ਕਿ ਸਤਿਗੁਰੂ ਜੀਓ, ਮਾਇਆ ਦਾ ਮੋਹ ਬਹੁਤ ਜ਼ਿਆਦਾ ਪ੍ਰਬਲ ਹੈ। ਮਾਇਆ ਜੜ ਮਾਇਆ ਚੇਤਨ ਮਾਇਆ ਅਸੀਂ ਜੀਵਾਂ ਨੂੰ ਵਿਆਪ ਰਹੀ ਹੈ, ਆਪ ਹੀ ਰੱਖਿਆ ਕਰੋ ਜੀ, ਰੱਖਿਆ ਕਰੋ ਗੁਸਾਈ ਮੇਰੇ, ਮੈਂ ਨਾਮ ਤੇਰਾ ਆਧਾਰ।
ਗੁਰ ਪੂਰਾ ਸਾਲਾਹੀਐ, ਸਹਿਜ ਮਿਲੈ ਪ੍ਰਭ ਸੋਏ।
ਹਾਂਜੀ, ਪੂਰੇ ਸਤਿਗੁਰੂ ਜੀ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ ਤੇ ਸਿਫਤ ਸਲਾਹ ਕਰਦਿਆਂ ਕਰਦਿਆਂ, ਨਾਮ ਜਪਦਿਆਂ, ਬਾਣੀ ਪੜ੍ਹਦਿਆਂ, ਸੰਗਤ ਕਰਦਿਆਂ, ਗੁਰੂ ਕੀ ਸੇਵਾ ਕਰਦਿਆਂ ਕਰਦਿਆਂ ਗੁਰ ਪੂਰਾ ਸਾਲਾਹੀਐ ਤੇ ਫੇਰ ਸਹਿਜ ਮਿਲੈ ਪ੍ਰਭ ਸੋਏ। ਸੱਚੀ ਸੋਭਾ ਵਾਲੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਦੀ ਪ੍ਰਾਪਤੀ ਜੋ ਸੰਗਤ ਕਰਦਿਆਂ ਕਰਦਿਆਂ ਸਹਿਜ ਅਵਸਥਾ, ਆਤਮਿਕ ਅਡੋਲਤਾ ਦੀ ਅਵਸਥਾ ਪ੍ਰਾਪਤ ਹੁੰਦੀ ਹੈ ਤੇ ਸਹਿਜੇ ਹੀ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਦੇ ਨਾਲ ਮਿਲਾਪ ਹੋ ਜਾਂਦਾ ਹੈ।
ਰਹਾਉ।
ਵਿਸਰਾਮ ਦੇ ਕੇ ਬਚਨ ਕਰਦੇ ਨੇ ਅਤੇ ਰਹਾਓ ਗੁਰੂ ਕੇ ਸਿੱਖਾ, ਇਹ ਆਪਣੇ ਹਿਰਦੇ ਰੂਪ ਖੇਤੀ ਦੇ ਵਿੱਚ ਇਹ ਜਿਹੜਾ ਉਪਦੇਸ਼ ਹੈ ਨਾ, ਇਹ ਬੀਜ ਲੈਣਾ ਕਰ। ਕਿਹੜਾ ਉਪਦੇਸ਼ ਹੈ? ਮਨ ਰੇ ਨਾਮ ਜਪੋ ਸੁਖ ਹੋਏ। ਮੇਰਿਆ ਮਨਾ, ਨਾਮ ਜਪ ਕੇ ਹੀ ਸੁਖ ਪ੍ਰਾਪਤ ਹੋਣਾ ਹੈ। ਸਰੀਰਕ ਸੁੱਖ, ਆਤਮਿਕ ਸੁੱਖ, ਆਤਮਿਕ ਅਡੋਲਤਾ ਦੀ ਅਵਸਥਾ ਦਾ ਸੁੱਖ ਪ੍ਰਾਪਤ ਨਾਮ ਜਪ ਕੇ ਹੋਣਾ ਹੈ। ਇਸ ਕਰਕੇ ਪੂਰੇ ਸਤਿਗੁਰੂ ਜੀ ਦੀ ਸੰਗਤ ਦੇ ਵਿੱਚ ਮਿਲ ਕੇ ਸਿਫਤ ਸਲਾਹ ਕਰੀਏ, ਸਹਿਜ ਅਵਸਥਾ ਪ੍ਰਾਪਤ ਹੋਵੇਗੀ, ਸੱਚੀ ਸੋਭਾ ਵਾਲਾ ਪਰਮਾਤਮਾ ਹਿਰਦੇ ਦੇ ਵਿੱਚ ਵਸ ਜਾਵੇਗਾ। ਇਹ ਉਪਦੇਸ਼ ਹੈ ਨਾ ਜਿਹੜਾ ਇਹ ਆਪਣੇ ਹਿਰਦੇ ਦੇ ਵਿੱਚ ਪੱਕੇ ਤੌਰ ਤੇ ਧਾਰਨ ਕਰ ਲੈਣਾ ਕਰ।
ਭਰਮ ਗਿਆ ਭਉ ਭਾਗਿਆ,
ਹਾਂਜੀ, ਜਿਨ੍ਹਾਂ ਦਾ ਭਰਮ ਗਿਆ, ਭਰਮ ਦੂਰ ਹੋ ਗਿਆ ਨਾ ਸੰਗਤ ਕਰਦਿਆਂ ਕਰਦਿਆਂ, ਉਹਨਾਂ ਦਾ ਭਉ ਡਰ ਦੂਰ ਹੋ ਗਿਆ। ਜਿਨ੍ਹਾਂ ਦੇ ਹਿਰਦੇ ਦੇ ਵਿੱਚੋਂ ਅੰਦਰੋਂ ਭਰਮ ਨਿਕਲ ਗਿਆ ਹੈ, ਭਰਮ ਦੂਰ ਹੋ ਗਿਆ, ਭਰਮ ਗਿਆ ਭਉ ਭਾਗਿਆ। ਭਰਮ ਜਦੋਂ ਦੂਰ ਹੋ ਗਿਆ, ਭਰਮ ਨਿਕਲ ਗਿਆ ਹਿਰਦੇ ਦੇ ਵਿੱਚੋਂ, ਇੱਕ ਪ੍ਰਮਾਤਮਾ ਤੇ ਪੱਕਾ ਭਰੋਸਾ ਹੋ ਗਿਆ ਤੇ ਫਿਰ ਮੌਤ ਦਾ ਡਰ ਨਹੀਂ ਰਵੇਗਾ। ਭਉ ਭਾਗਿਆ, ਭਉ ਡਰ ਭੱਜ ਗਿਆ ਹੈ ਹਿਰਦੇ ਦੇ ਵਿੱਚੋਂ, ਭਉ ਡਰ ਜਿਹੜਾ ਹੈ ਦੂਰ ਹੋ ਗਿਆ, ਜਮਾਂ ਦਾ ਡਰ ਦੂਰ ਹੋ ਗਿਆ, ਜੰਮਣ ਮਰਨ ਦਾ ਡਰ ਦੂਰ ਹੋ ਗਿਆ। ਤੇ ਫਿਰ ਤਾਂ ਗੁਰੂ ਕੇ ਚਰਨਾਂ ਦੇ ਵਿੱਚ, ਚਰਨਾਂ ਦੇ ਉੱਪਰ ਆਪਾ ਨਿਸ਼ਾਵਰ ਕਰ ਦਿੰਦਾ ਹੈ। ਗੁਰੂ ਕਾ ਸਿੱਖ ਸੱਚ ਦੇ ਰਾਹ ਦੇ ਉੱਪਰ ਚੱਲਦਾ ਹੈ, ਸੱਚ ਦੇ ਮਾਰਗ ਦੇ ਉੱਪਰੋਂ ਥਿੜਕਦਾ ਨਹੀਂ।
ਹਰ ਚਰਣੀ ਚਿਤ ਲਾਏ।
ਹਾਂਜੀ, ਭਰਮ ਕਿਵੇਂ ਦੂਰ ਹੁੰਦਾ ਏ, ਡਰ ਕਿਵੇਂ ਦੂਰ ਹੁੰਦਾ ਏ, ਭਉ ਡਰ ਕਿਵੇਂ ਭੱਜਦਾ ਹੈ? ਹਰ ਚਰਨੀ ਚਿਤ ਲਾਏ। ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਦੇ ਨਾਮ ਰੂਪ ਚਰਨਾਂ ਦੇ ਵਿੱਚ ਚਿੱਤ ਬਿਰਤੀ ਨੂੰ ਜੋੜ ਕੇ ਤੇ ਫੇਰ ਭਰਮ ਦੂਰ ਹੁੰਦਾ ਏ। ਭਰਮ ਖਾਲਸਾ ਖਾਸ ਕਹਾਵੈ ਸੋਈ, ਜਾ ਕੈ ਹਿਰਦੈ ਭਰਮ ਨਾ ਹੋਈ। ਅਸਲੀ ਖਾਲਸਾ ਉਹਨੂੰ ਕਹਿੰਦੇ, ਖਾਲਸ ਇਨਸਾਨ ਉਹਨੂੰ ਕਹਿੰਦੇ ਜਿਹਦੇ ਹਿਰਦੇ ਦੇ ਵਿੱਚ ਭਰਮ ਨਾ ਹੋਵੇ, ਭਉ ਨਾ ਹੋਵੇ, ਡਰ ਨਾ ਹੋਵੇ, ਇੱਕ ਪਰਮਾਤਮਾ ਦਾ ਡਰ ਰਹਿ ਜਾਵੇ, ਬਾਕੀ ਸਾਰੇ ਡਰ ਦੂਰ ਹੋ ਜਾਣ। ਇਹ ਹੈ ਗੁਰਸਿੱਖੀ ਦੀ ਨਿਸ਼ਾਨੀ। ਸੁਣ ਸਖੀਏ ਪ੍ਰਭ ਮਿਲਨ ਨਿਸ਼ਾਨੀ, ਮਨ ਤਨ ਅਰਪ ਤਜ ਲਾਜ ਲੁਕਾਨੀ। ਹੇ ਜੀਵ ਰੂਪ ਸਖੀਏ, ਗੁਰੂ ਕੇ ਸਿੱਖਾ, ਪ੍ਰਮਾਤਮਾ ਨੂੰ ਮਿਲਣ ਦੀ ਇਹ ਨਿਸ਼ਾਨੀ ਹੈ, ਮਨ ਤਨ ਅਰਪਣ ਕਰਦੇ, ਮਨ ਤਨ ਧਨ ਸਭ ਕੁਝ ਅਰਪਣ ਕਰ ਦਿੱਤਾ ਤੇ ਫਿਰ ਮੌਤ ਦਾ ਡਰ ਕਿੱਥੇ ਰਵੇਗਾ, ਫਿਰ ਦੁਸ਼ਮਣ ਦਾ ਡਰ ਕਿੱਥੇ ਰਵੇਗਾ। ਛਾਤੀ ਤਾਣ ਕੇ ਦੁਸ਼ਟਾਂ ਦੇ ਅੱਗੇ ਖੜ ਜਾਵੇਗਾ ਗੁਰੂ ਕਾ ਸਿੱਖ, ਫਿਰ ਚਿੰਤਾ ਦੂਰ ਹੋ ਜਾਣੀ ਹੈ। ਹਰ ਹਰ ਚਰਨੀ ਚਿਤ ਲਾਏ, ਇਹ ਸਭ ਕੁਝ ਤਾਂ ਹੋਣਾ ਜੇ ਗੁਰੂ ਕੇ ਨਾਮ ਰੂਪ ਚਰਨਾਂ ਦੇ ਵਿੱਚ ਚਿੱਤ ਬਿਰਤੀ ਨੂੰ ਇਹ ਵਿੱਚ ਚਿੱਤ ਬਿਰਤੀ ਨੂੰ ਜੋੜਾਂਗੇ। ਹਾਂਜੀ, ਬਚਨ ਆਏ ਨੇ ਗੁਰੂ ਕੀ ਬਾਣੀ ਦੇ ਵਿੱਚ ਕਿ ਚਿੱਤ ਚਰਨ ਨਾਮ, ਚਿੱਤ ਬਿਰਤੀ ਨੂੰ ਕਿੱਥੇ ਜੋੜਨਾ? ਨਾਮ ਰੂਪ ਚਰਨਾਂ ਦੇ ਵਿੱਚ। ਹਿਰਦੈ ਚਰਨ, ਕਿਹੜੇ ਚਰਨ ਵਸਾਉਣੇ ਨੇ ਹਿਰਦੇ ਦੇ ਵਿੱਚ? ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਗੁਰੂ ਕੇ ਸ਼ਬਦ ਨੂੰ ਹਿਰਦੇ ਦੇ ਵਿੱਚ ਵਸਾਉਣਾ, ਇਹ ਗੁਰੂ ਕੇ ਚਰਨ ਹਨ। ਹਰ ਚਰਨੀ ਚਿੱਤ ਲਾਏ, ਨਾਮ ਰੂਪ ਚਰਨਾਂ ਦੇ ਵਿੱਚ ਚਿੱਤ ਬਿਰਤੀ ਨੂੰ ਜੋੜ ਲੈਣਾ ਕਰ।
ਗੁਰਮੁਖ ਸ਼ਬਦ ਕਮਾਈਐ।
ਹਾਂਜੀ, ਗੁਰੂ ਕੇ ਸਿੱਖੋ, ਜੇ ਕਮਾਈ ਕਰਨੀ ਹੈ ਨਾ ਤੇ ਮੁਖੀ ਗੁਰਾਂ ਦੇ ਸ਼ਬਦ ਦੀ ਕਮਾਈ ਕਰਨੀ ਚਾਹੀਦੀ ਹੈ। ਇਹ ਲੋਕ ਪਰਲੋਕ ਦੇ ਵਿੱਚ ਨਾਲ ਨਿਭਦੀ ਹੈ। ਸੰਸਾਰਕ ਕਮਾਈ ਸੰਸਾਰਕ ਲੋੜਾਂ ਨੂੰ ਪੂਰੀਆਂ ਕਰਨ ਵਾਸਤੇ ਕਰੀਦੀ ਹੈ, ਤੇ ਜਿਹੜੀ ਅਧਿਆਤਮਿਕ ਕਮਾਈ ਹੈ ਨਾ, ਨਾਮ ਦੀ ਕਮਾਈ, ਇਹ ਸਤਿਗੁਰੂ ਜੀ ਦੀ ਚਰਨ ਸ਼ਰਨ ਦੇ ਵਿੱਚੋਂ ਪੰਜ ਪਿਆਰਿਆਂ ਤੋਂ ਮੂਲ ਮੰਤਰ ਤੇ ਗੁਰ ਮੰਤਰ ਦੇ ਦੀਖਿਆ ਲੈ ਕੇ ਅੰਮ੍ਰਿਤ ਛਕ ਕੇ ਪਹਿ ਪ੍ਰਥਮ ਰਹਿਤ ਜਿਹ ਜਾਨ ਖੰਡੇ ਕੀ ਪਾਹੁਲ ਛਕੈ। ਸਭ ਤੋਂ ਪਹਿਲੀ ਰਹਿਤ ਇਹ ਹੈ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕੇ, ਤੇ ਇਹ ਗੁਰਮੁਖ ਸ਼ਬਦ ਕਮਾਈ ਹੈ। ਮੁਖੀ ਗੁਰਾਂ ਦੇ ਸ਼ਬਦ ਦੀ ਕਮਾਈ ਕਰਨਾ ਕਰ। ਜਦੋਂ ਕਮਾਈ ਕਰੇਗਾ ਫੇਰ ਕੀ ਹੋਵੇਗਾ?
ਹਰ ਵਸੈ ਮਨ ਆਏ।
ਪਰਮਾਤਮਾ ਦਾ ਨਾਮ ਫਿਰ ਤੇਰੇ ਹਿਰਦੇ ਦੇ ਵਿੱਚ ਵਸ ਜਾਣਾ ਹੈ।
ਘਰ ਮਹਿਲ ਸੱਚ ਸਮਾਈਐ।
ਹਾਂਜੀ, ਹਿਰਦੇ ਰੂਪ ਘਰ ਦੇ ਵਿੱਚ ਹੀ, ਹਿਰਦੇ ਰੂਪ ਘਰ ਦੇ ਵਿੱਚ ਹੀ ਜੋ ਚਿੱਤ ਬਿਰਤੀ ਨੂੰ ਜਦੋਂ ਟਿਕਾਵੇਂਗਾ ਨਾ, ਤੇ ਫੇਰ ਸੱਚੇ ਪਰਮਾਤਮਾ ਦੇ ਸੱਚੇ ਨਾਮ ਦੇ ਵਿੱਚ ਸਮਾ ਜਾਵੇਂਗਾ, ਜਾਂ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਹੋ ਜਾਵੇਗਾ। ਪਰਮਾਤਮਾ ਦਾ ਨਾਮ ਤੇਰੇ ਹਿਰਦੇ ਦੇ ਵਿੱਚ ਵਸ ਜਾਣਾ ਤੇ ਤੂੰ ਪਰਮਾਤਮਾ ਦੇ ਵਿੱਚ ਲੀਨ ਲੀਨ ਹੋ ਜਾਣਾ। ਇਹ ਘਰ ਮਹਿਲ, ਤੇ ਫੇਰ ਆਪਣੇ ਸਰੂਪ ਰੂਪ ਮਹਿਲ ਨੂੰ ਪ੍ਰਾਪਤ ਕਰ ਲਵੇਂਗਾ।
ਜਮ ਕਾਲ ਨ ਸਕੈ ਖਾਏ।
ਹਾਂਜੀ, ਜਮ ਕਾਲ ਹੈ ਨਾ ਜਿਹੜਾ, ਜੋ ਧਰਮ ਰਾਜੇ ਦੇ ਜਮਦੂਤ ਨੇ ਜਿਹੜੇ, ਉਹ ਨਹੀਂ ਤੈਨੂੰ ਖਤਮ ਕਰ ਸਕਣਗੇ, ਤੈਨੂੰ ਖੈ ਨਹੀਂ ਕਰ ਸਕਣਗੇ, ਖਤਮ ਨਹੀਂ ਕਰ ਸਕਣਗੇ, ਤੈਨੂੰ ਨਾਸ ਨਹੀਂ ਕਰ ਸਕਣਗੇ। ਤੇ ਜਮ ਕਾਲ ਨਾ ਸਕੈ ਖਾਏ, ਜਮ ਕਾਲ ਜੋ ਕਾਲ ਸਮੇਂ ਦੇ ਅਧੀਨ, ਸਮੇਂ ਦੇ ਅਧੀਨ ਨਹੀਂ ਹੋਵੇਗਾ। ਫੇਰ ਜਮਦੂਤ ਨੇ ਤੇਰੇ ਉਹ ਉਹ ਨਹੀਂ ਤੈਨੂੰ ਖਾ ਸਕਣਗੇ। ਫੇਰ ਜਮਾਂ ਦੇ ਜਮ ਧਰਮ ਰਾਜੇ ਦੇ ਜਿਹੜੇ ਜਮਦੂਤ ਨੇ ਉਹ ਨਹੀਂ ਤੈਨੂੰ ਖਾ ਸਕਣਗੇ, ਉਹ ਨਹੀਂ ਤੇਰੇ ਨੇੜੇ ਢੁਕ ਢੁਕ ਸਕਣਗੇ, ਕਿਉਂਕਿ ਨਾਮ ਦਾ ਪ੍ਰਤਾਪ ਹੀ ਐਸਾ ਹੈ। ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਹੇ।
ਨਾਮਾ ਛੀਂਬਾ ਕਬੀਰ ਜੋ ਲਾਹਾ, ਪੂਰੇ ਗੁਰ ਤੇ ਗਤ ਪਾਈ।
ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀਓ, ਸਾਨੂੰ ਕੋਈ ਐਗਜੈਂਪਲ ਦੇ ਕੇ ਦੱਸੋ, ਉਦਾਹਰਨ ਦੇ ਕੇ ਦੱਸੋ ਕਿ ਨਾਮ ਜਪ ਕੇ ਕਿਹੜੇ ਕਿਹੜਿਆਂ ਦਾ ਉਧਾਰ ਹੋਇਆ ਹੈ, ਕਿਹੜੇ ਕਿਹੜੇ ਗੁਰਸਿੱਖ, ਕਿਹੜੇ ਕਿਹੜੇ ਭਗਤ ਜਨ ਹੋਏ ਨੇ ਜਿਨ੍ਹਾਂ ਨੇ ਨਾਮ ਜਪਿਆ ਤੇ ਉਹ ਜੰਮਣ ਮਰਨ ਤੋਂ ਰਹਿਤ ਹੋ ਗਏ, ਚੁਰਾਸੀ ਲੱਖ ਜੂਨਾਂ ਦੀ ਜੇਲ੍ਹ ਦੇ ਵਿੱਚ ਨਹੀਂ ਉਹ ਪਏ। ਨਾਮ ਜਪਣ ਵਾਲੇ ਕਿਹੜੇ ਕਿਹੜੇ ਨੇ? ਹਾਂਜੀ
ਨਾਮਾ ਛੀਂਬਾ ਕਬੀਰ ਜੋ ਲਾਹਾ।
ਹਾਂਜੀ ਭਗਤ ਜੀ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਭਗਤ ਨਾਮਦੇਵ ਜੀ ਛੀਂਬੇ ਹੋਏ ਨੇ, ਜਿਨ੍ਹਾਂ ਨੂੰ ਨੀਚ ਜਾਤ ਕਿਹਾ ਜਾਂਦਾ ਸੀ। ਪੰਡਤ ਲੋਕਾਂ ਨੇ ਜਦੋਂ ਭਗਤ ਨਾਮਦੇਵ ਜੀ ਨਾਮ ਜਪਦਿਆਂ ਜਪਦਿਆਂ ਮੰਦਰ ਦੇ ਵਿੱਚ ਚਲੇ ਗਏ, ਆਪਣੇ ਜੋੜਿਆਂ ਨੂੰ ਹੀ ਲੈ ਕੇ ਖੜਤਾਲਾਂ ਦੀ ਜਗ੍ਹਾ ਤੇ ਵਜਾਉਣ ਲੱਗ ਪਏ, ਤੇ ਜਿਹੜੇ ਪਾਂਡੇ ਸਨ ਨਾ, ਉਹਨਾਂ ਨੇ ਭਗਤ ਨਾਮਦੇਵ ਜੀ ਨੂੰ ਬਾਂਹ ਫੜ ਕੇ ਤੇ ਮੰਦਰ ਦੇ ਪਿਛਲੇ ਪਾਸੇ ਬਿਠਾ ਦਿੱਤਾ, ਧੱਕੇ ਮਾਰ ਕੇ ਕੱਢ ਦਿੱਤਾ। ਤੇ ਜਦੋਂ ਭਗਤ ਨਾਮਦੇਵ ਜੀ ਦੀ ਨਿਰਾਦਰੀ ਕੀਤੀ ਪਾਂਡਿਆਂ ਨੇ, ਤੇ ਭਗਤ ਨਾਮਦੇਵ ਜੀ ਨੇ ਆਪਣੀ ਮੌਜ ਦੇ ਵਿੱਚ ਆ ਕੇ ਪ੍ਰੇਮ, ਪ੍ਰਮਾਤਮਾ ਦੇ ਪ੍ਰੇਮ ਦੇ ਵਿੱਚ ਭਿੱਜ ਕੇ ਇਹ ਸ਼ਬਦ ਉਚਾਰਨ ਕੀਤੇ ਸਨ ਕਿ ਛੀਪੇ ਕੇ ਜਨਮ ਕਾਹੇ ਕੋ ਆਇਆ। ਇਸ ਪ੍ਰਕਾਰ ਦੇ ਬਚਨ ਨੇ ਭਗਤ ਨਾਮਦੇਵ ਜੀ ਨੇ। ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਲੈ ਕਮਲੀ ਚੱਲਿਓ ਪਲਟਾਏ, ਦੇਹੁਰੇ ਪਾਛੇ ਪਾਛੇ ਬੈਠਾ ਏ। ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦਿਉਹਰਾ ਫਿਰੈ। ਭਗਤ ਨਾਮਦੇਵ ਜੀ ਪ੍ਰੇਮ ਦੇ ਵਿੱਚ ਇਹ ਪੜ੍ਹਦੇ ਗਏ ਕਿ ਪ੍ਰਮਾਤਮਾ, ਮੈਂ ਤਾਂ ਤੇਰੀ ਭਗਤੀ ਕਰਦਾ ਸੀ, ਇਹਨਾਂ ਨੇ ਮੇਰੀ ਨੀਵੀਂ ਜਾਤ ਦੇਖਦਿਆਂ ਹੋਇਆਂ ਇਹਨਾਂ ਨੇ ਪੰਡੇ ਪਾਂਡਿਆਂ ਨੇ ਮੈਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢ ਦਿੱਤਾ ਹੈ।
ਤੋ ਸਤਿਗੁਰੂ ਜੀ ਨੇ ਜੋ ਭਗਤ ਨਾਮਦੇਵ ਜੀ ਨੇ ਜਦੋਂ ਪ੍ਰੇਮ ਦੇ ਵਿੱਚ ਭਿੱਜ ਕੇ ਇਹ ਬਚਨ ਉਚਾਰਨ ਕੀਤੇ ਕਿ ਲੈ ਕਮਲੀ ਚੱਲਿਓ ਪਲਟਾਏ, ਦਿਹੁਰੇ ਪਾਛੈ ਬੈਠਾ ਆਏ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦਿਹੁਰਾ ਫਿਰੈ। ਜਿਵੇਂ ਜਿਵੇਂ ਪ੍ਰੇਮ ਦੇ ਵਿੱਚ ਭਿੱਜ ਕੇ ਨਾਮਦੇਵ ਜੀ ਨੇ ਪਰਮਾਤਮਾ ਵਾਹਿਗੁਰੂ ਜੀ ਦੇ ਗੁਣ ਗਾਇਨ ਕੀਤੇ ਤੇ ਉਵੇਂ ਉਵੇਂ ਹੀ ਜਿਹੜਾ ਦਿਉਰਾ ਸੀ ਨਾ, ਉਹਦਾ ਮੁਖ ਭਗਤ ਨਾਮਦੇਵ ਜੀ ਵੱਲ ਨੂੰ ਹੋ ਗਿਆ, ਜਿਹੜੇ ਪਾਂਡੇ ਸਨ ਉਹਨਾਂ ਵੱਲ ਨੂੰ ਪਿੱਠ ਹੋ ਗਈ। ਇਸ ਕਰਕੇ ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਬਚਨ ਕੀਤੇ ਨੇ ਕਿ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ। ਹੰਕਾਰੀਆਂ ਨਿੰਦਕਾਂ ਨੂੰ, ਪਾਂਡਿਆਂ ਨੂੰ ਪਿੱਠ ਦੇ ਕੇ ਨਾਮਦੇਵ ਮੁਖ ਲਾਇਆ। ਨਾਮਦੇਵ ਜੀ ਨੂੰ ਆਪਣੇ ਗਲੇ ਦੇ ਨਾਲ ਲਾ ਲਿਆ ਪਰਮਾਤਮਾ ਨੇ। ਪਾਂਡੇ ਜਿਹੜੇ ਸਨ ਉਹ ਦੇਖਦੇ ਹੀ ਰਹਿ ਗਏ ਕਿ ਇਹ ਤਾਂ ਨੀਚ ਜਾਤ ਸੀ, ਇਹਦੇ ਉੱਤੇ ਐਸੀ ਕਿਰਪਾ ਕਿਵੇਂ ਹੋ ਗਈ, ਭਗਵਾਨ ਨੇ ਸਾਨੂੰ ਦਿਹਰੇ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ ਤੇ ਭਗਤ ਨਾਮਦੇਵ ਜੀ ਨੂੰ ਆਪਣੀ ਛਾਤੀ ਦੇ ਨਾਲ ਲਾ ਲਿਆ। ਗੁਰੂ ਕੇ ਸਿੱਖੋ, ਪਰਮਾਤਮਾ ਗੋਬਿੰਦ ਭਾਉ ਭਗਤ ਦਾ ਭੁੱਖਾ, ਪਰਮਾਤਮਾ ਪ੍ਰੇਮਾ ਭਗਤੀ ਦਾ ਭੁੱਖਾ ਹੈ। ਉੱਚੀ ਜਾਤ, ਵਿਦਵਤਾ ਇਤ ਆਦਿਕ ਜੋ ਧਨ ਦੌਲਤ ਬਹੁਤਾ ਜ਼ਿਆਦਾ ਹੋਵੇ, ਰਾਜਾ ਰਜਵਾੜਾ ਹੋਵੇ, ਉਹਨੂੰ ਕੋਈ ਨਹੀਂ ਪੁੱਛਦਾ। ਇੱਥੇ ਤਾਂ ਇੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਇਸ ਕਰਕੇ ਭਰੋਸੇ ਦੇ ਸਹਿਤ ਪਰਮਾਤਮਾ ਦੀ ਭਗਤੀ ਕਰਨਾ ਕਰਨੀ ਚਾਹੀਦੀ ਹੈ, ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਸਤਿਗੁਰੂ ਜੀ ਨੂੰ ਬੇਨਤੀ ਕਰੀਏ ਕਿ ਸਤਿਗੁਰੂ ਜੀ ਉਹ ਐਸੀ ਕਿਰਪਾ ਕਰ ਦਿਓ ਜਿਵੇਂ ਨਾਮਦੇਵ ਜੀ ਨੂੰ ਆਪਣੇ ਛਾਤੀ ਦੇ ਨਾਲ ਲਾ ਲਿਆ ਸੀ, ਆਪਣੀ ਭਗਤੀ ਦੇ ਵਿੱਚ ਲਾ ਕੇ ਸਾਨੂੰ ਵੀ ਐਸਾ ਪ੍ਰੇਮ ਬਖਸ਼ ਦੇਣਾ ਕਰੋ ਜੀ।
ਪੂਰੇ ਗੁਰ ਤੇ ਗਤ ਪਾਈ।
ਹਾਂਜੀ, ਨਾਮਾ ਸ਼ੀਬਾ ਛੀਂਬੇ ਸਨ ਭਗਤ ਨਾਮਦੇਵ ਜੀ ਅਤੇ ਕਬੀਰ ਜੁਲਾਹਾ, ਕਬੀਰ ਭਗਤ ਜੀ ਜੁਲਾਹੇ ਸਨ। ਪਰ ਫਿਰ ਵੀ ਪ੍ਰਮਾਤਮਾ ਵਾਹਿਗੁਰੂ ਜੀ ਨੇ ਐਸੀ ਕਿਰਪਾ ਕੀਤੀ, ਇੱਕ ਵਾਰ ਪੰਡਤਾਂ ਨੇ ਈਰਖਾ ਕਰਕੇ ਤੇ ਸਾਰੇ ਸ਼ਹਿਰ ਦੇ ਵਿੱਚ ਢੰਡੋਰਾ ਪਟਾ ਦਿੱਤਾ ਕਿ ਭਗਤ ਕਬੀਰ ਜੀ ਦੇ ਘਰ ਦੇ ਘਰ ਦੇ ਵਿੱਚ ਕੱਲ੍ਹ ਨੂੰ ਭੰਡਾਰਾ ਹੈ। ਤੋ ਗੁਰੂ ਕੇ ਸਿੱਖੋ, ਭਗਤ ਕਬੀਰ ਜੀ ਦੇ ਘਰ ਦੇ ਵਿੱਚ ਭਗਤ ਕਬੀਰ ਜੀ ਜਦੋਂ ਜੰਗਲ ਨੂੰ ਜਾ ਰਹੇ ਸਨ ਨਾ, ਤੇ ਸਾਧੂ ਕਹਿਣ ਲੱਗੇ ਕਿ ਚੱਲ ਭਾਈ ਭਗਤ ਕਬੀਰ ਜੀ ਦੇ ਘਰ ਦੇ ਵਿੱਚ ਚੱਲੀਏ, ਬੜਾ ਵੱਡਾ ਭੰਡਾਰਾ ਕੀਤਾ ਹੈ, ਬੜੇ ਸਾਧੂ ਮਹਾਤਮਾ ਦੂਰੋਂ ਦੂਰੋਂ ਆ ਰਹੇ ਨੇ, ਚੱਲ ਤੂੰ ਵੀ ਭਗਤ ਕਬੀਰ ਜੀ ਦੇ ਘਰ ਦੇ ਵਿੱਚ। ਭਗਤ ਕਬੀਰ ਜੀ ਸੁਣ ਕੇ ਹੈਰਾਨ ਹੋ ਗਏ, ਕਹਿਣ ਲੱਗੇ ਕਿ ਮੈਂ ਇੱਥੋਂ ਹੁਣੇ ਹੀ ਆ ਜਾਂਦਾ ਵਾਪਸ। ਇਹ ਆਪ ਭਗਤ ਕਬੀਰ ਜੀ ਜਿਹੜਾ ਜੰਗਲ ਸੀ ਨਾ, ਉਹਦੇ ਵਿੱਚ ਲੁਕ ਕੇ ਬੈਠ ਗਏ।
ਦੇਖਣ ਲੱਗੇ ਤਮਾਸ਼ਾ, ਪਰਮਾਤਮਾ ਦੀ ਪਰਮਾਤਮਾ ਦੇ ਅੱਗੇ ਤਰਲਾ ਲੈਣ ਲੱਗੇ ਕਿ ਪਰਮਾਤਮਾ, ਮੈਂ ਤਾਂ ਗਰੀਬ ਹਾਂ, ਮੇਰੇ ਘਰ ਦੇ ਵਿੱਚ ਤਾਂ ਪਰਿਵਾਰ ਦੇ ਖਰਚਣ ਜੋਗੇ ਦਾਣੇ ਨਹੀਂ। ਕਹਿਣ ਤੋਂ ਭਾਵ ਕਿ ਪਰਿਵਾਰ ਦੇ ਵਿੱਚ ਜੋ ਪ੍ਰਸ਼ਾਦਾ ਪਾਣੀ ਛਕਣ ਜੋਗਾ ਜੋ ਘਰ ਦੇ ਵਿੱਚ ਰਸਤ ਬਸਤ ਨਹੀਂ ਹੈ। ਤੋ ਗੁਰੂ ਕੇ ਸਿੱਖੋ, ਪਰਮਾਤਮਾ ਨੇ ਭਗਤ ਕਬੀਰ ਜੀ ਦਾ ਤਰਲਾ ਸੁਣਿਆ ਤੇ ਭਗਤ ਕਬੀਰ ਜੀ ਦਾ ਰੂਪ ਧਾਰ ਕੇ ਪਰਮਾਤਮਾ ਆਪ ਹੀ ਆ ਗਿਆ। ਗੱਡਿਆਂ ਦੇ ਉੱਤੇ ਲੱਡੇ ਲੱਦਿਆ ਹੋਇਆ ਬਹੁਤ ਜ਼ਿਆਦਾ ਭੋਜਨ, ਰਸਤਾਂ ਬਸਤਾਂ ਅਤੇ ਅਨੇਕਾਂ ਪ੍ਰਕਾਰ ਦੇ ਜੋ ਪਕਵਾਨ ਲੱਗੇ ਲੱਦੇ ਹੋਏ। ਤੋ ਗੁਰੂ ਕੇ ਪਿਆਰੇ ਭਗਤ ਕਬੀਰ ਜੀ ਦਾ ਰੂਪ ਧਾਰ ਕੇ ਤੇ ਪਰਮਾਤਮਾ ਨੇ ਸੋਨੇ ਦੇ ਥਾਲ ਵੰਡਣੇ ਸ਼ੁਰੂ ਕਰ ਦਿੱਤੇ, ਚਾਂਦੀ ਦੇ ਚਮਚੇ ਤੇ ਆਦਿਕ ਜੋ ਉਹਨਾਂ ਥਾਲਾਂ ਦੇ ਵਿੱਚ ਥਾਲਾਂ ਨੂੰ ਵੰਡ ਕੇ, ਵਰਤਾ ਕੇ, ਪੰਗਤਾਂ ਲਾ ਕੇ ਤੇ ਛੱਤੀ ਪ੍ਰਕਾਰ ਦੇ ਭੋਜਨ ਛਕਾ ਦਿੱਤੇ। ਪੰਡਤ ਜਿਹੜੇ ਆਏ ਸਨ ਉਹ ਵੀ ਰੱਜ ਕੇ ਗਏ। ਪੰਡਤ ਖੀਰ ਦੇ ਸ਼ੌਂਕੀ ਬਹੁਤੇ ਜ਼ਿਆਦੇ ਹੁੰਦੇ, ਖੀਰ ਵੀ ਖਵਾਈ ਪੰਡਤਾਂ ਨੂੰ ਤੇ ਆਦਿਕ ਰਸਗੁੱਲੇ ਜੋ ਇਹ ਸਭ ਕੁਝ ਪਾ ਕੇ ਤੇ ਖੀਰ ਖਵਾਈ ਪੰਡਤਾਂ ਨੂੰ। ਪੰਡਤ ਰੱਜ ਕੇ ਗਏ। ਕਈ ਪੰਡਤ ਇੰਨਾ ਰੱਜ ਗਏ ਕਿ ਉਹਨਾਂ ਨੂੰ ਮੰਜਿਆਂ ਦੇ ਉੱਤੇ ਪਾ ਕੇ ਛੱਡ ਕੇ ਆਉਣਾ ਪਿਆ। ਤੋ ਇਸ ਪ੍ਰਕਾਰ ਲਾਲਚੀ ਬਹੁਤੇ ਜ਼ਿਆਦੇ ਹੁੰਦੇ ਆ ਨਾ। ਤੇ ਤੋ ਇਸ ਪ੍ਰਕਾਰ ਭਗਤ ਕਬੀਰ ਜੀ ਦੇ ਰੂਪ ਦੇ ਵਿੱਚ ਭਗਵਾਨ ਨੇ ਇਹ ਐਲਾਨ ਕਰ ਦਿੱਤਾ ਕਿ ਆਹ ਜਿਹੜੇ ਥਾਲ ਨੇ, ਸੋਨੇ ਦੇ ਥਾਲ, ਚਾਂਦੀ ਦੇ ਤੇ ਜੋ ਚਮਚੇ ਤੇ ਚਾਂਦੀ ਦੇ ਜਿਹੜੇ ਗਲਾਸ ਹਨ, ਇਹ ਆਦਿਕ ਇਹ ਵੀ ਨਾਲ ਹੀ ਲੈ ਜਾਓ ਤੁਸੀਂ। ਤੋ ਬੜੇ ਹੈਰਾਨ ਹੋਏ ਪੰਡਤ ਕਿ ਅਸੀਂ ਤਾਂ ਭਗਤ ਕਬੀਰ ਨੂੰ ਮਖੌਲ ਕੀਤਾ ਸੀ, ਅਸੀਂ ਸੋਚਿਆ ਸੀ ਕਿ ਇਹਦੀ ਬੇਇੱਜ਼ਤੀ ਹੋਵੇਗੀ, ਇਹ ਤਾਂ ਹੋਰ ਹੀ ਭਾਣਾ ਵਰਤ ਗਿਆ। ਪੰਡਤ ਰੱਜ ਕੇ ਗਏ, ਥਾਲੀਆਂ, ਥਾਲ ਇਤ ਆਦਿਕ ਬਰਤਨ ਵੀ ਨਾਲ ਹੀ ਲੈ ਗਏ ਪੰਡਤ। ਤੋ ਭੁੱਖ ਮਿਟਾ ਦਿੱਤੀ ਭਗਵਾਨ ਨੇ ਪੰਡਤਾਂ ਦੀ। ਸਾਧੂ ਮਹਾਤਮਾ ਰੱਜ ਕੇ ਗਏ, ਬੜੀ ਉਸਤਤ ਕਰਦੇ ਨੇ ਭਗਤ ਕਬੀਰ ਜੀ ਦੀ। ਤੋ ਗੁਰੂ ਕੇ ਸਿੱਖੋ, ਤੋ ਭਗਤ ਕਬੀਰ ਜੀ ਦੀ ਜੈ ਜੈਕਾਰ ਕਰਦੇ ਜਾ ਰਹੇ ਸਨ ਸਾਧੂ ਮਹਾਤਮਾ ਪੰਡਤ। ਰਸਤੇ ਦੇ ਵਿੱਚ ਸੁਣਿਆ ਭਗਤ ਕਬੀਰ ਜੀ ਹੈਰਾਨ ਹੋ ਗਏ। ਜਦੋਂ ਭੰਡਾਰਾ ਸ਼ਾਮ ਤੱਕ ਸੰਪੂਰਨ ਹੋਇਆ, ਭਗਤ ਕਬੀਰ ਜੀ ਸ਼ਾਮ ਨੂੰ ਘਰ ਦੇ ਵਿੱਚ ਆਏ। ਪੁੱਛਿਆ ਮਾਈ ਲੋਈ ਨੂੰ, ਤੇ ਭਗਤ ਕਬੀਰ ਜੀ ਇਹ ਸਭ ਕੁਝ ਸੁਣ ਕੇ ਹੈਰਾਨ ਹੋ ਗਏ। ਇਸ ਕਰਕੇ ਗੁਰੂ ਕੇ ਸਿੱਖੋ, ਕਬੀਰ ਜੋਲਾਹਾ ਖੇਸ ਆਦਿਕ ਬੁਣਨ ਵਾਲੇ ਸਨ, ਇੱਦਾਂ ਮਿਹਨਤ ਕਰਕੇ ਗੁਜ਼ਾਰਾ ਕਰਨ ਵਾਲੇ ਸਨ, ਪਰ ਪਰਮਾਤਮਾ ਦੀ ਭਗਤੀ ਕਰਦੇ ਸਨ। ਪਰਮਾਤਮਾ ਨੇ ਆਪ ਭਗਤ ਜੀ ਦਾ ਰੂਪ ਧਾਰਨ ਕਰਕੇ ਤੇ ਜੈ ਜੈਕਾਰ ਕਰਵਾ ਦਿੱਤੀ। ਜੈ ਜੈਕਾਰ ਕਰਦੇ ਜਾਂਦੇ ਸਨ ਭਗਤ ਕਬੀਰ ਜੀ ਦੀ। ਇਸ ਪ੍ਰਕਾਰ ਗੁਰੂ ਕੇ ਸਿੱਖੋ, ਪ੍ਰਮਾਤਮਾ ਵਾਹਿਗੁਰੂ ਆਪ ਸਿੱਖਾਂ ਦੇ ਭਗਤ ਜਨਾਂ ਦੇ ਕਾਰਜ ਸਵਾਰਦਾ ਹੈ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ।
ਪੂਰੇ ਗੁਰ ਤੇ ਗਤ ਪਾਈ।
ਹਾਂਜੀ, ਪੂਰੇ ਸਤਿਗੁਰੂ ਜੀ ਦੇ, ਪੂਰੇ ਪ੍ਰਮਾਤਮਾ ਵਾਹਿਗੁਰੂ ਜੀ ਦੇ ਨਾਮ ਰੂਪ ਚਰਨਾਂ ਦੇ ਨਾਲ ਲੱਗ ਕੇ ਮੁਕਤੀ ਪ੍ਰਾਪਤ ਕਰ ਲਈ ਉਹਨਾਂ ਭਗਤ ਜਨਾਂ ਨੇ। ਅਸੀਂ ਵੀ ਗੁਰੂ ਕੇ ਸਿੱਖੋ ਮੁਕਤ ਹੋਵਾਂਗੇ ਜੇ ਸਿਮਰਨ ਭਜਨ ਦੇ ਵਿੱਚ ਲੱਗੇ ਰਹਾਂਗੇ।
ਬ੍ਰਹਮ ਕੇ ਬੇਤੇ ਸ਼ਬਦ ਪਛਾਣਹਿ।
ਹਾਂਜੀ, ਬ੍ਰਹਮ ਦੇ ਬੇਤੇ, ਬ੍ਰਹਮ ਨੂੰ ਜਾਣਨ ਵਾਲੇ, ਬ੍ਰਹਮ ਪ੍ਰਮਾਤਮਾ ਵਾਹਿਗੁਰੂ ਜੀ ਨੂੰ। ਬ੍ਰਹਮ ਇੱਥੇ ਬ੍ਰਹਮਾ ਦਾ ਅਰਥ ਨਹੀਂ ਹੈ, ਬ੍ਰਹਮ ਪ੍ਰਮਾਤਮਾ ਵਾਹਿਗੁਰੂ ਜੀ ਦਾ ਅਰਥ ਹੈ। ਬ੍ਰਹਮ ਕੇ ਬੇਤੇ, ਬ੍ਰਹਮ ਨੂੰ ਜਾਣਨ ਵਾਲੇ।